ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਨੂੰ ਸਮਰਪਿਤ ਵਣ ਮਹਾਂਉਤਸਵ ਦੇ ਚਲਦਿਆਂ ਜ਼ਿਲ੍ਹਾ ਭਰ ਵਿੱਚ ਸਾਢੇ ਤਿੰਨ ਸੌ ਲੱਖ ਬੂਟੇ ਲਗਾਉਣ ਦੀ ਸ਼ੁਰੂਆਤ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਨੇ ਕੀਤੀ। ਇਸੇ ਮੁਹਿੰਮ ਨੂੰ ਅੱਗੇ ਤੋਰਦਿਆਂ ਅੱਜ ਜਰਨਲਿਸਟ ਪ੍ਰੈਸ ਕਲੱਬ ਸਮਾਣਾ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਐਸਆਰਐਸ ਵਿੱਦਿਆਪੀਠ ਦੇ ਸਹਿਯੋਗ ਨਾਲ ਸਕੂਲ ਅੰਦਰ ਵੱਡੀ ਗਿਣਤੀ ਵਿੱਚ ਫਲ ਅਤੇ ਸ਼ਾਨਦਾਰ ਰੁੱਖ ਲਗਾਏ ਗਏ। ਇਸ ਮੌਕੇ ਗੁਰ ਅਮਨਪ੍ਰੀਤ ਸਿੰਘ, ਵਣ ਵਿਭਾਗ ਮੰਡਲ ਅਫਸਰ ਪਟਿਆਲਾ, ਮੁੱਖ ਮਹਿਮਾਨ ਵਜੋਂ ਅਤੇ ਵਿਸ਼ੇਸ਼ ਮਹਿਮਾਨ ਵਜੋਂ ਪੰਜਾਬ ਪ੍ਰਦੇਸ਼ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਸ਼ਾਮਲ ਹੋਏ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਦੀ ਰਿਪੋਰਟ।
ਅਸੀਂ ਸਮੁੱਚੇ ਪ੍ਰ- ਪ੍ਰੈਸ ਕਲੱਬ ਵੱਲੋਂ ਐਸਆਰ ਸਕੂਲ ਦਾ ਬੜਾ ਧੰਨਵਾਦ ਕਰਦੇ ਹਾਂ, ਜਿਹਨੇ ਸਾਨੂੰ ਇਹ ਵਧੀਆ ਗਰਾਊਂਡ ਦਿੱਤਾ, ਜਿੱਥੇ ਪਹਿਲਾਂ ਹੀ ਇਹ ਹਰਿਆਲੀ ਨਾਲ ਭਰਿਆ ਹੈ। ਮੈਂ ਬੇਨਤੀ ਕਰਾਂਗਾ, ਜਿਹੜੇ ਸਾਡੇ ਧਾਰਮਿਕ ਗੁਰੂ ਨੇ, ਭਾਵੇਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ, ਭਾਵੇਂ ਮੰਦਰਾਂ ਦੀਆਂ ਕਮੇਟੀਆਂ ਨੇ, ਉਹ ਜਿਸ ਤਰ੍ਹਾਂ ਧਰਮ ਦਾ ਪ੍ਰਚਾਰ ਕਰਦੇ ਨੇ, ਉਸ ਤੋਂ ਵੱਧ ਬੂਟੇ ਲਾਉਣ ਦੀ ਮੁਹਿੰਮ ਦਾ ਪ੍ਰਚਾਰ ਕਰਨ, ਕਿਉਂਕਿ ਜਿਹੜੀਆਂ ਸੰਗਤਾਂ ਨੇ ਉਹ ਧਾਰਮਿਕ ਗੁਰੂਆਂ ਨੂੰ ਬਹੁਤ ਚੰਗੀ ਤਰ੍ਹਾਂ ਮੰਨਦੇ ਨੇ ਤੇ ਉਹਨਾਂ ਦੇ ਜੋ ਦੱਸੇ ਹੋਏ ਮਤਲਬ ਵਿਚਾਰ ਨੇ, ਉਹਨਾਂ ਤੇ ਅਮਲ ਵੀ ਕਰਦੇ ਨੇ। ਇਸ ਲਈ ਬੂਟਿਆਂ ਨੂੰ ਲਾਉਣਾ, ਉਹ ਤੇ ਉਹਨਾਂ ਦੀ ਸੰਭਾਲ ਕਰਨਾ ਸਭ ਤੋਂ ਵੱਡਾ ਕੰਮ ਹੈ। ਧੰਨਵਾਦ।
ਸੋ ਬਹੁਤ
ਜੀ, ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦੀ ਹਾਂ ਜੋ ਵਨ ਮਹੋਤਸਵ ਦਾ ਮਹੀਨਾ, ਸਾਉਣ ਦੇ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਜੋ ਇਹ ਤਿਉਹਾਰ ਮੈਂ ਕਹੂੰਗੀ ਮਨਾਇਆ ਜਾ ਰਿਹਾ ਹੈ, ਕਿਉਂਕਿ ਅੱਜ ਬਾਕੀ ਸਾਰੇ ਤਿਉਹਾਰਾਂ ਨਾਲੋਂ ਮੈਂ ਸਮਝਦੀ ਹਾਂ ਇਹ ਤਿਉਹਾਰ ਬਹੁਤ ਜ਼ਰੂਰੀ ਹੈ। ਸਰਕਾਰਾਂ ਬਹੁਤ ਕੋਸ਼ਿਸ਼ ਕਰਦੀਆਂ ਨੇ, ਬੂਟੇ ਫ੍ਰੀ ਵੰਡੇ ਜਾਂਦੇ ਨੇ ਨਰਸਰੀਆਂ ਦੇ ਵਿੱਚ, ਪਰ ਕਿਤੇ ਨਾ ਕਿਤੇ ਅਣਗਹਿਲੀ ਹੁੰਦੀ ਹੈ ਆਪਣੇ, ਮੈਂ ਕਹੂੰਗੀ ਕਿ ਅਸੀਂ ਉਹਦੇ ਜ਼ਿੰਮੇਵਾਰ ਹਾਂ। ਯਾਦ ਕਰਨਾ ਚਾਹੀਦਾ ਅੱਜ ਦੇ ਦਿਨ ਉਹ ਬੀਤੇ ਵਰਿਆਂ 'ਚ ਜਦੋਂ ਕਰੋਨਾ ਆਇਆ, ਜਦੋਂ ਆਕਸੀਜਨ ਦੀ ਕਮੀ ਹੋਈ, ਪਰ ਫਿਰ ਵੀ ਬਹੁਤ ਆਪਾਂ ਖੁਸ਼ ਨਸੀਬ ਆ ਪੰਜਾਬੀ, ਪੰਜਾਬ ਵਾਲੇ, ਕਿ ਦਿੱਲੀ ਤੱਕ ਦੇ ਪੇਸ਼ੈਂਟ ਇੱਥੇ ਆ ਕੇ ਆਕਸੀਜਨ ਦੀ ਘਾਟ ਦੇ ਨਾਲ, ਜਿਨ੍ਹਾਂ ਦੀ ਡੈਥ ਰੇਟ ਇੰਨਾ ਵੱਧ ਚੁੱਕਿਆ ਸੀ, ਇੱਥੇ ਆ ਕੇ ਉਹਨਾਂ ਦੀਆਂ ਜਾਨਾਂ ਬਚੀਆਂ। ਆਪਾਂ ਪੰਜਾਬੀ ਖੁਸ਼ ਨਸੀਬ ਆ। ਪਿੱਛੇ ਜੇ ਮੈਂ ਦੇਖਿਆ ਕਿ ਸਰਕਾਰਾਂ ਨੇ ਕਿਹਾ ਕਿ ਜੇ ਤੁਸੀਂ ਅਸਲੇ ਦਾ ਲਾਇਸੈਂਸ ਬਣਾਉਣਾ ਹੈ ਤਾਂ ਜਿਹੜਾ ਤੁਹਾਨੂੰ ਇੰਨੇ ਰੁੱਖ ਲਾਉਣੇ ਪੈਣਗੇ। ਸੋ ਜਿਹੜੇ ਰੁੱਖਾਂ ਦੀ ਮਹੱਤਤਾ ਹੈ, ਇਹ ਸਾਰਿਆਂ ਨੂੰ ਜ਼ਰੂਰ ਇਹਦੇ ਬਾਰੇ ਅਵੇਅਰਨੈਸ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਜੇ ਰੁੱਖ ਨੇ ਤਾਂ ਸਾਡਾ ਜੀਵਨ ਹੈ। ਰੁੱਖ ਸਾਡਾ ਇੱਕ ਅਨਿੱਖੜਵਾਂ ਅੰਗ ਨੇ। ਹਰ ਪਾਸੇ ਮਨੁੱਖ ਦੇ ਲਈ ਹਰ ਪੱਖੋਂ ਰੁੱਖ ਬਹੁਤ ਜ਼ਰੂਰੀ ਨੇ, ਚਾਹੇ ਖਾਣ ਪੀਣ ਦੀ ਗੱਲ ਹੈ। ਕਹਿੰਦੇ ਨੇ ਕਿ ਆਪਣਾ ਘਰ ਬਣਾਉਣ ਲਈ ਵੀ ਰੁੱਖ ਦੀ ਲੋੜ ਹੈ, ਖਾਣ ਪੀਣ ਲਈ ਵੀ ਰੁੱਖ ਦੀ ਲੋੜ ਹੈ, ਤੇ ਜ਼ਿੰਦਗੀ ਜਿਉਣ ਲਈ, ਹਵਾ ਦੇ ਲਈ ਵੀ ਸਾਨੂੰ ਰੁੱਖ ਹੀ ਚਾਹੀਦੇ ਨੇ।
ਸੋ ਤੀਆਂ ਦਾ ਤਿਉਹਾਰ ਵੀ ਮਨਾਇਆ ਜਾ ਰਿਹਾ। ਤੀਆਂ ਦੇ ਨਾਲ ਨਾਲ ਭੈਣਾਂ ਨੂੰ ਸੰਬੋਧਨ ਕਰਨਗੇ ਕਿ ਉਹ ਵੀ ਇੱਕ ਬੂਟਾ ਲਾਉਣ, ਕਿਉਂਕਿ ਪੀਂਘਾਂ ਝੂਟ ਰਹੀਆਂ ਨੇ, ਹੁਣ ਪੀਂਘਾਂ ਆਰਟੀਫੀਸ਼ੀਅਲ ਵੀ ਹੋ ਗਈਆਂ ਨੇ, ਅਹ ਕਲੱਬਾਂ ਦੇ ਵਿੱਚ ਤੀਆਂ ਮਨਾਈ ਜਾਣ ਲੱਗੀਆਂ ਨੇ, ਕਿਉਂ ਨਾ ਇੱਕ ਜੈਨੂਅਨ ਤੀਆਂ ਹੋਣ ਰੁੱਖ ਲਗਾ ਕੇ।
ਨਹੀਂ, ਬਹੁਤ ਅੱਛਾ ਤੁਹਾਡਾ ਇਹ ਗੱਲ ਹੈਗੀ ਹੈ ਜੀ, ਮੈਨੂੰ ਚੰਗੀ ਲੱਗੀ। ਮੈਂ ਕੋਸ਼ਿਸ਼ ਕਰੂੰਗੀ ਮਹਿਲਾ ਕਾਂਗਰਸ ਦੀ ਪ੍ਰਧਾਨ ਹੋਣ ਦੇ ਨਾਤੇ ਹਰ ਸਾਲ ਸਾਉਣ ਦੇ ਮਹੀਨੇ ਜਦੋਂ ਸਾਡੀਆਂ ਭੈਣਾਂ ਤੀਆਂ ਮਨਾਉਂਦੀਆਂ ਨੇ, ਮੈਨੂੰ ਬੁਲਾਉਂਦੀਆਂ ਨੇ, ਮੈਂ ਜ਼ਰੂਰ ਹਰ ਥਾਂ ਤੇ ਇਹ ਮੈਸੇਜ ਦਊਂਗੀ ਪੂਰੇ ਪੰਜਾਬ ਦੇ ਵਿੱਚ ਵੀ ਤੀਆਂ ਤੇ ਇੱਕ ਇਹ ਜ਼ਰੂਰੀ ਕੀਤਾ ਜਾਵੇ, ਜਿੱਥੇ ਵੀ ਤੀਆਂ ਮਨਾਈਆਂ ਜਾਣ ਉੱਥੇ ਰੁੱਖ ਜ਼ਰੂਰ ਲਗਾਏ ਜਾਣ, ਕਿਉਂਕਿ ਇੱਕ ਰੁੱਖ ਸੌ ਸੁੱਖ। ਰੁੱਖਾਂ ਦੀ ਮਹੱਤਤਾ ਸਾਨੂੰ ਸਾਰਿਆਂ ਨੂੰ ਜ਼ਰੂਰ ਸਮਝਣੀ ਚਾਹੀਦੀ ਹੈ। ਰੁੱਖ ਸਾਡੀ ਮਾਂ ਦੇ ਬਰਾਬਰ ਨੇ। ਮੈਨੂੰ ਇੱਥੇ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਪਿਛਲੇ ਕਈ ਵਰਿਆਂ ਤੋਂ ਮੇਰੇ ਮਦਰ ਇਨ ਲਾਅ ਆਪਦੇ ਜਨਮ ਦਿਨ ਤੇ ਹਮੇਸ਼ਾ ਰੁੱਖ ਬੂਟੇ ਜਿਹੜੇ ਆ ਵੰਡਦੇ ਵੀ ਹੈ ਤੇ ਹਮੇਸ਼ਾ ਉਹ ਪਲਾਂਟੇਸ਼ਨ ਕਰਕੇ ਮੈਨੂੰ ਫੋਟੋ ਭੇਜਦੇ ਆ। ਸੋ ਮੈਂ ਹਰ ਆਪਣੀ ਮਾਂ ਨੂੰ, ਹਰ ਭੈਣ ਨੂੰ, ਹਰ ਬੇਟੀ ਨੂੰ ਇਹ ਸੁਨੇਹਾ ਦਊਂਗੀ ਕਿ ਸਾਰੇ ਇਹ ਰੁੱਖਾਂ ਦੀ ਮਹੱਤਤਾ ਨੂੰ ਸਮਝਦੇ ਹੋਏ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਜ਼ਿੰਦਗੀ ਨੇ ਇੱਕ ਸਾਡਾ ਰੁੱਖ, ਸੋ ਇਹ ਜ਼ਰੂਰ ਜਿਹੜੀ ਹੈਗੀ ਗੱਲ ਇਹਦੇ ਵੱਲ ਧਿਆਨ ਦਿੱਤਾ ਜਾਵੇ। ਫਿਰ ਤੋਂ ਮੈਂ ਇੱਕ ਵਾਰ ਸਾਡੇ ਪ੍ਰੈਸ ਕਲੱਬ ਦੇ ਪ੍ਰਧਾਨ ਸਰਦਾਰ ਪ੍ਰੀਤਮ ਸਿੰਘ ਨਾਗੀ ਜੀ, ਸਾਹਿਬ ਸਿੰਘ ਜੀ, ਪੁਰੀ ਜੀ, ਚਮਕੌਰ ਬਾਈ ਜੀ, ਦਵਿੰਦਰ ਜੀ, ਥਰੇਜਾ ਜੀ, ਸਾਰਿਆਂ ਦਾ ਤੇ ਮੇਰੇ ਨਾਲ ਆਏ ਸਾਰੇ ਕਾਂਗਰਸ ਦੇ ਸਾਡੇ ਲੀਡਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਿਸ਼ੇਸ਼ ਧੰਨਵਾਦ ਆਪਦੀ ਬੇਟੀ ਦਾ ਕਿ ਜਿਨ੍ਹਾਂ ਨੇ ਇੱਥੇ ਸਾਨੂੰ ਆ ਕੇ ਇੱਕ ਮੌਕਾ ਦਿੱਤਾ ਇਹਨਾਂ ਦੇ ਸਕੂਲ ਦੇ ਵਿੱਚ। ਸਿੰਗਲਾ ਸਾਹਿਬ ਦਾ, ਸੀਏ ਸਾਹਿਬ ਦਾ ਵੀ ਧੰਨਵਾਦੀ ਧੰਨਵਾਦ ਕਰਦੀ ਹਾਂ ਕਿ ਅਸੀਂ ਇਹਨਾਂ ਕਰਕੇ ਅੱਜ ਇੱਥੇ ਸਕੂਲ ਦੇ ਵਿੱਚ ਆ ਛੋਟੇ ਛੋਟੇ ਬੱਚਿਆਂ ਨੂੰ ਪਿਆਰ ਦਿੰਦੀ ਹੋਈ, ਜਿਵੇਂ ਇਹ ਬੱਚੇ ਮਾਂ-ਬਾਪ ਪਾਲਦੇ ਨੇ, ਇਸੇ ਤਰ੍ਹਾਂ ਰੁੱਖਾਂ ਨੂੰ ਵੀ ਐਂ ਪਾਲਿਆ ਜਾਵੇ ਤਾਂ ਕਿ ਇਹਨਾਂ ਦਾ ਆਉਣ ਵਾਲਾ ਜਿਹੜਾ ਜੀਵਨ ਹੈ ਇੱਕ ਸੋਹਣਾ ਤੇ ਸੁਨਹਿਰੀ ਸਾਡਾ ਸੂਬਾ ਹੋਵੇ।
ਬਹੁਤ ਸਾਲਾਂ ਤੋਂ ਜੁੜੇ ਹੋਏ ਹਾਂ ਜਦ ਸਾਡੀ ਫੈਮਿਲੀ ਨੇ, ਤੇ ਅੱਜ ਇਹ ਜਿਹੜਾ ਇਨੀਸ਼ੀਏਟਿਵ ਹੋ ਰਿਹਾ, ਇਹ ਜਿਹੜੀ ਮੇਰੇ ਫਾਦਰ ਦੀ ਇੱਕ ਸੋਚ ਹੈ ਐਨਵਾਇਰਮੈਂਟ ਨੂੰ ਲੈ ਕੇ, ਇਹ ਉਸ ਨੂੰ ਵੀ ਬਹੁਤ ਸਪੋਰਟ ਕਰਦੀ ਹੈ। ਐਸਆਰਐਸ ਵਿਦਿਆਪੀਠ 'ਚ ਪੂਰੀ ਲੈਂਡ ਦੇ ਅਕ੍ਰੋਸ ਸਾਡੇ ਕੋਲ ਅਰਾਊਂਡ ਛੇ ਹਜ਼ਾਰ ਪਲਾਂਟਸ ਨੇ, ਜਿਸ ਤੋਂ ਫੋਰੈਸਟ ਡਿਪਾਰਟਮੈਂਟ ਨੇ ਸਾਡਾ ਬਹੁਤ ਸਪੋਰਟ ਕੀਤਾ ਹੈ। ਤੇ ਅੱਗੇ ਵੀ ਸਾਡਾ ਇਹੀ ਇਨੀਸ਼ੀਏਟਿਵ ਹੈ ਕਿ ਬੱਚਿਆਂ ਨੂੰ ਅਸੀਂ ਕਲੀਨ ਐਂਡ ਗ੍ਰੀਨ ਐਨਵਾਇਰਮੈਂਟ ਦੇਣਾ ਹੈ। ਤੇ ਜਿਹੜਾ ਇਹ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ, ਸੈਂਟਰ ਗਵਰਨਮੈਂਟ ਦਾ, ਪੰਜਾਬ ਗਵਰਨਮੈਂਟ ਦਾ, ਅਸੀਂ ਹਮੇਸ਼ਾ ਗਵਰਨਮੈਂਟ ਦੇ ਨਾਲ ਆ। ਜਿਵੇਂ ਵੀ ਗਵਰਨਮੈਂਟ ਕਹੂਗੀ, ਪਲਾਂਟਸ ਨੂੰ ਅਸੀਂ ਹੋਰ ਵੀ ਐਕਸਪੈਂਡ ਕਰਦੇ ਜਾਣਾ ਹੈ। ਤੇ ਬੱਚਿਆਂ ਨੂੰ ਬਸ ਅਸੀਂ ਇੱਕ ਹੈਲਥੀ ਐਂਡ ਵੈਲਬੀਇੰਗ ਨੂੰ ਫੋਕਸ ਕਰਕੇ ਬੱਚਿਆਂ ਦੀ ਉਹਨਾਂ ਨੂੰ ਅੱਛਾ ਫਿਜ਼ੀਕਲ ਡਿਵੈਲਪਮੈਂਟ ਵੀ ਦੇਣਾ, ਮੈਂਟਲ ਡਿਵੈਲਪਮੈਂਟ ਵੀ ਦੇਣਾ। ਸਾਡਾ ਇਹੀ ਇੱਕ ਮੋਟਿਵ ਹੈ। Thank you so.